ਅ, ਮੈਂ ਗੁਰਪ੍ਰੀਤ ਸਿੰਘ, ਪੱਤਰਕਾਰ, Desh Duniya. ਸੋ ਅੱਜ ਸਾਡੇ ਨਾਲ ਖੜੇ ਆ ਮੁੰਡੀਆਂ ਚੌਂਕੀ ਇੰਚਾਰਜ ਸਰਦਾਰ ਸੁਰਜੀਤ ਸਿੰਘ ਸੈਣੀ, ਤੇ ਅੱਜ ਦਾ ਇੱਕ ਵਿਸ਼ੇਸ਼ ਦਿਨ ਆ, ਇੱਕ ਵਿਸ਼ੇਸ਼ ਕਾਰਜ ਆ। ਉਹ ਕਾਰਜ ਕੀ ਆ ਕਿ Desh Duniya ਦੇ ਵੱਲੋਂ ਗੁਰਿੰਦਰ ਕੌਰ ਮਹਿਦੂਦਾ ਜੀ ਵੱਲੋਂ ਇਹਨਾਂ ਨੂੰ ਵਿਸ਼ੇਸ਼ ਪ੍ਰਸ਼ੰਸਾ ਪੱਤਰ ਦਿੱਤਾ ਗਿਆ, ਜੋ ਕਿ ਇਹਨਾਂ ਨੇ ਚਾਇਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੋਈ ਸੀ, ਜਿਹਦੇ ਵਿੱਚ ਇਹਨਾਂ ਨੂੰ ਬਹੁਤ ਕਾਮਯਾਬੀ ਵੀ ਮਿਲੀ ਹੈ। ਸੋ ਇਹਨਾਂ ਤੋਂ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਇਹਨਾਂ ਨੇ ਮੁਹਿੰਮ ਚਲਾਈ ਔਰ ਕੀ ਕੀ ਉਪਲਬਧੀਆਂ ਰਹੀਆਂ ਔਰ ਕਿਹੜੇ ਕਿਹੜੇ ਇਹਨਾਂ ਨੇ ਦੋਸ਼ੀ ਕਾਬੂ ਕੀਤੇ ਜੋ ਪਾਬੰਦੀਸ਼ੁਦਾ ਡੋਰ ਨੂੰ ਵੇਚ ਰਹੇ ਸੀ ਜਾਂ ਉਹਦੇ ਨਾਲ ਗੁੱਡੀਆਂ ਉਡਾ ਰਹੇ ਸੀ। ਸੋ ਸਾਡੇ ਨਾਲ ਸੁਰਜੀਤ ਸਿੰਘ ਸੈਣੀ ਜੀ, ਚੌਂਕੀ ਇੰਚਾਰਜ ਮੁੰਡੀਆਂ ਕਲਾਂ। ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ, ਮਾਨਯੋਗ ਡੀਸੀਪੀ ਸਰ, ਏਡੀਸੀ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਚਾਇਨਾ ਡੋਰ ਪਾਬੰਦੀਸ਼ੁਦਾ ਇਹਦੀ ਮੁਹਿੰਮ ਚਲਾਈ ਗਈ ਸੀ, ਉਹ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਜੀ ਅਸੀਂ ਵੱਖ-ਵੱਖ ਮੁਕੱਦਮੇ ਦਰਜ ਕੀਤੇ। ਤੋਂ ਸੌ ਦੇ ਕਰੀਬ ਅਸੀਂ ਡੋਰ ਦੇ ਕੱਟੂ ਬਰਾਮਦ ਕੀਤੇ ਜੀ ਅਤੇ ਜਿਹੜੇ ਦੋਸ਼ੀ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਹੈ ਜੀ।
ਅ, ਸੋ ਉਹਨਾਂ ਤੋਂ ਅੱਗੇ ਅ, ਕਹਿੰਦੇ ਵੀ ਵੱਡੀਆਂ ਜੇ ਛੋਟੀਆਂ ਮੱਛੀਆਂ ਫੜੀਆਂ ਗਈਆਂ, ਅਗਾਂਹ ਮਗਰਮੱਛ ਵੀ ਹੁੰਦੇ ਆ, ਤੇ ਅਗਾਂਹ ਤੁਹਾਡੀ ਕਿਸ ਤਰ੍ਹਾਂ ਦੇ ਕਿਸ ਪ੍ਰਕਾਰ ਦੀ ਤੁਹਾਡੀ ਗਤੀਵਿਧੀ ਜਾਂ ਕਿਸ ਕਿਸ ਪ੍ਰਕਾਰ ਦੀ ਤੁਹਾਡੀ ਅ, ਜੋ ਜਾਣਕਾਰੀ ਅੱਗੇ ਦੋਸ਼ੀਆਂ ਤੋਂ ਹਾਸਲ ਹੋਈ ਹੈ ਜਾਂ ਕੀ ਪੰਜਾਬ ਪੁਲਿਸ ਅੱਗੇ ਕੀ ਕਰਨ ਜਾ ਰਹੀ ਹੈ ਇਹਨਾਂ ਖਿਲਾਫ?
ਅਸੀਂ ਮੁਹਿੰਮ ਜਾਰੀ ਰੱਖਾਂਗੇ ਅੱਗੇ ਵੀ ਜੀ। ਜਿਹੜੇ ਵੀ ਲੋਕ ਡੋਰ ਤੋਂ ਚੜ੍ਹਾਉਂਦੇ ਨੇ ਪਤੰਗ, ਉੱਥੋਂ ਲੈ ਕੇ ਐਂਡ ਤੱਕ ਜਿਹੜੇ ਮਗਰਮੱਛੀ ਹੈਗੇ ਆ, ਉਹਦੀ ਪੂਰੀ ਚੈਨ ਤਿਆਰ ਕਰ ਰਹੇ ਹਾਂ ਜੀ, ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ ਜੀ।
ਅ, ਸੋ ਹੁਣ ਤੱਕ ਮੁੰਡੀਆਂ ਇਲਾਕੇ ਦੇ ਵਿੱਚੋਂ ਕਿੰਨੇ ਕੁ ਜਿਹੜੇ ਦੋਸ਼ੀ ਆ, ਜਿਹੜੇ ਤੁਸੀਂ ਇੱਥੋਂ ਦੀ ਉਹਨਾਂ ਨੂੰ ਫੜੇ ਆ, ਉਹਨਾਂ ਬਾਰੇ ਥੋੜ੍ਹਾ ਦੱਸਣਾ ਚਾਹੋਗੇ ਤੁਸੀਂ?
ਹਾਂਜੀ, ਤਕਰੀਬਨ ਦੋ ਕੁ ਦੋਸ਼ੀ ਫੜੇ ਨੇ ਇਹਨਾਂ ਤੋਂ, ਇੱਕ ਤੋਂ ਪੰਤਾਲੀ, ਇੱਕ ਤੋਂ ਛੱਤੀ ਸੈਂਤੀ ਗੱਟੂ ਮਿਲੇ ਨੇ ਸਾਨੂੰ। ਇਹ ਆਮ ਡੋਰ ਲਿਆ ਕੇ ਆਮ ਡੋਰ ਟੂ ਡੋਰ ਸਪਲਾਇਰ ਕਰਦੇ ਸੀ ਜੀ, ਉਹ ਅਸੀਂ ਉਹ ਫੜ ਫੜ ਕੇ ਗ੍ਰਿਫਤਾਰ ਕੀਤੀ ਜੀ।
ਅ, ਸੋ ਸਾਡੇ ਨਾਲ ਇਸ ਅਵਸਰ ਤੇ ਗੁਰਪ੍ਰੀਤ ਸਿੰਘ ਮਹਿਦੂਦਾ ਜੀ ਵੀ ਸਾਡੇ ਨਾਲ ਆ, ਜੋ ਉੱਘੇ ਸਮਾਜ ਸੇਵੀ ਰਹੇ ਆ ਔਰ ਨਾਲ ਨਾਲ ਦੇਸ਼ ਦੁਨੀਆ ਦਾ ਅ, ਜੋ ਨਿਊਜ਼ਪੇਪਰ ਆ ਔਰ ਚੈਨਲ ਆ, ਉਹਨੂੰ ਵੀ ਦੇਖਦੇ ਰਹੇ ਆ। ਉਹ ਸਾਡੇ ਵਿਚਕਾਰ ਸਾਡੇ ਨਾਲ ਆ। ਮੈਂ ਉਹਨਾਂ ਤੋਂ ਵੀ ਪੁੱਛਣਾ ਚਾਹਾਂਗਾ, ਜੋ ਅੱਜ ਸਨਮਾਨ ਉਹਨਾਂ ਤੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਦਿਸ਼ਾ?
ਅ, ਸਭ ਤੋਂ ਪਹਿਲਾਂ ਤਾਂ ਸੈਣੀ ਸਾਹਿਬ ਨੂੰ ਦੁਬਾਰਾ ਫੇਰ ਬਹੁਤ ਜ਼ਿਆਦਾ ਇਸ ਗੱਲ ਦੀ ਹੋਆ, ਕਿਉਂਕਿ ਇਹਨਾਂ ਨੇ ਨਾ ਸਾਡੇ ਦਿਲ ਦੀ ਇੱਛਾ ਪੂਰੀ ਕੀਤੀ ਹੈ। ਮੇਰੇ ਦਿਲ ਦੀ ਇੱਛਾ ਨਹੀਂ, ਬਹੁਤ ਸਾਰੇ ਲੋਕਾਂ ਦੀ। ਅੱਜ ਜਿਵੇਂ ਅਸੀਂ ਪ੍ਰਿੰਸੀਪਲ ਸਾਹਿਬ ਕੋਲ ਵੀ ਬੈਠੇ ਸੀ, ਉਹਨਾਂ ਨੇ ਵੀ ਇੱਕ ਗੱਲ ਕਹੀ ਵੀ ਇਸ ਦੇ ਖਿਲਾਫ ਇੱਕ ਮੁਹਿੰਮ ਚੱਲਣੀ ਚਾਹੀਦੀ ਹੈ। ਔਰ ਇਹਨਾਂ ਨੇ ਜਿਹੜੀ ਚਾਇਨਾ ਡੋਰ ਦੇ ਖਿਲਾਫ ਮੁਹਿੰਮ ਚਲਾਈ, ਜਿਸ ਦਿਨ ਖਬਰ ਇਹਨਾਂ ਨੇ ਭੇਜੀ ਤਾਂ ਮਨ ਇੰਨਾ ਕੁ ਜ਼ਿਆਦਾ ਖੁਸ਼ ਹੋਇਆ ਕਿ ਅਸੀਂ ਉਸੇ ਦਿਨ ਇਹਨਾਂ ਦਾ ਜਿਹੜਾ ਪ੍ਰਸ਼ੰਸਾ ਪੱਤਰ, ਐਪਰੀਸ਼ੀਏਸ਼ਨ ਲੈਟਰ ਆ ਜਿਹੜਾ, ਉਹ ਬਣਾ ਕੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਨੂੰ ਉਚੇਚੇ ਤੌਰ ਦੇ ਉੱਤੇ ਸਨਮਾਨਿਤ ਕਰਨਾ, ਜਦ ਕਿ ਅਸੀਂ ਜ਼ਿਆਦਾਤਰ ਕਦੇ ਕਿਸੇ ਨੂੰ ਵੈਸੇ ਸਨਮਾਨਿਤ ਨਹੀਂ ਕਰਦੇ, ਪਰ ਇਹਨਾਂ ਦਾ ਕਾਰਜ ਜਿਹੜਾ, ਕਿਉਂਕਿ ਅੱਜ ਚਾਹੇ ਇਹਨਾਂ ਨੇ ਸੌ ਗੱਟੂਏ ਫੜਿਆ, ਘੱਟੋ ਘੱਟ ਜੇ ਸੌ ਗੱਟੂਆਂ ਨਾਲ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਬਚਿਆ ਨਾ। ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੋ ਇਹੋ ਜਿਹੇ ਅਫਸਰ ਨੇ ਜਿਹੜੇ ਚਾਇਨਾ ਡੋਰ ਦੇ ਖਿਲਾਫ ਜੇਕਰ ਮੁਹਿੰਮ ਚਲਾ ਰਹੇ ਨੇ, ਤਾਂ ਉਸ ਦੇ ਮਾਮਲੇ ਦੇ ਵਿੱਚ ਇਹੋ ਜਿਹੇ ਅਫਸਰਾਂ ਨੂੰ, ਜਿਵੇਂ ਅਸੀਂ ਵੀ ਇਹਨਾਂ ਦੀ ਸ਼ਲਾਘਾ ਕੀਤੀ ਆ ਤੇ ਇਹਨਾਂ ਨੂੰ ਐਪਰੀਸ਼ੀਏਸ਼ਨ ਲੈਟਰ ਵੀ ਦਿੱਤਾ, ਵੀ ਲੋਕ ਵੀ ਇਹਨਾਂ ਦਾ ਸਨਮਾਨ ਕਰਨ ਤਾਂ ਕਿ ਪੁਲਿਸ ਦੀ ਵੀ ਹੌਸਲਾ ਅਫਜ਼ਾਈ ਹੋਵੇ। ਹੁਣ ਪੁਲਿਸ ਅਧਿਕਾਰੀਆਂ ਨੂੰ ਹਮੇਸ਼ਾ ਗਾਲਾਂ ਕੱਢਣ ਵਾਸਤੇ ਥੋੜ੍ਹੀ ਹੁੰਦੇ ਨੇ। ਦੇਖੋ, ਜਿੱਦਣ ਲੋਹੜੀ ਸੀਗੀ ਉਦੋਂ ਪਤੰਗਬਾਜ਼ੀ ਹੋਈ ਆ, ਉਦੋਂ ਮੈਂ ਵੀ ਦੱਸਿਆ ਕਿ ਚਾਇਨਾ ਡੋਰ ਕਾਫੀ ਵਿਕੀ ਆ, ਪਰ ਜੇ ਵਿਕੀ ਆ ਤੇ ਵਿਕ- ਜਿੱਥੇ ਵਿਕੀ ਆ ਉਹਦੇ ਖਿਲਾਫ ਅਸੀਂ ਗੱਲ ਕੀਤੀ ਆ, ਤੇ ਪਰ ਜਿਨ੍ਹਾਂ ਨੇ ਸਹੀ ਕੰਮ ਕੀਤਾ, ਚਾਇਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਚਲਾ ਕੇ ਹੁਣ ਵੀ ਚਲਾਈ ਹੋਈ ਆ, ਭਵਿੱਖ 'ਚ ਵੀ ਵੱਡਾ ਅ, ਕੋਈ ਅਚੀਵ ਕਰਨਗੇ ਇਹ, ਤੇ ਅਜਿਹੇ ਅਫਸਰਾਂ ਦੀ ਜਿਹੜੀ ਸਰਾਹਨਾ ਕਰਨੀ ਬਣਦੀ ਆ। ਇਸ ਕਰਕੇ ਦੇਸ਼ ਦੁਨੀਆ ਚਾਇਨਾ ਡੋਰ ਨੂੰ ਇੱਕ ਅੱਤਵਾਦ ਸਮਝਦਾ ਔਰ ਇਸ ਅੱਤਵਾਦ ਦੇ ਖਿਲਾਫ ਲੜਨ ਵਾਲਾ ਜਿਹੜਾ ਯੋਧਾ, ਉਹ ਚਾਹੇ ਉਹ ਸੁਰਜੀਤ ਸਿੰਘ ਸੈਣੀ ਜੀ ਹੋਣ, ਚਾਹੇ ਸਾਡੇ ਪੁਲਿਸ ਕਮਿਸ਼ਨਰ, ਚਾਹੇ ਕੋਈ ਹੋਰ ਅਫਸਰ ਹੋਣ, ਉਹ ਯੋਧੇ ਹੀ ਨੇ ਤੇ ਯੋਧਿਆਂ ਦਾ ਸਨਮਾਨ ਕਰਨਾ ਬਣਦਾ। ਜਿਹੜੀ ਸਾਡੀ ਇੱਕ ਡਿਊਟੀ ਸੀ, ਨੈਤਿਕ ਡਿਊਟੀ, ਦੇਸ਼ ਦੁਨੀਆ ਦੇ ਮੁੱਖ ਸੰਪਾਦਕ ਤੇ ਜਿਹੜੇ ਮਾਲਕ ਨੇ ਗੁਰਿੰਦਰ ਕੌਰ ਮਹਿਦੂਦਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਮੇਰੇ ਵੱਲੋਂ, ਸਾਬਕਾ ਐਡੀਟਰ ਵੱਲੋਂ, ਚੀਫ ਐਡੀਟਰ ਵੱਲੋਂ ਇਹਨਾਂ ਨੂੰ ਜਿਹੜਾ ਹੈ ਅੱਜ ਪ੍ਰਸ਼ੰਸਾ ਪੱਤਰ ਲੋਕਾਂ ਦੀ ਹਾਜ਼ਰੀ ਵਿੱਚ, ਸਟੂਡੈਂਟ ਦੀ ਹਾਜ਼ਰੀ ਦੇ ਵਿੱਚ ਦਿੱਤਾ ਗਿਆ ਤੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਅਸੀਂ ਇਹਨਾਂ ਦਾ ਸਨਮਾਨ ਕੀਤਾ ਜਿਹੜਾ।
ਹਾਂ, ਸੋ ਬਹੁਤ ਬਹੁਤ ਧੰਨਵਾਦ ਸੁਰਜੀਤ ਸਿੰਘ ਸੈਣੀ ਜੀ ਦਾ, ਗੁਰਪ੍ਰੀਤ ਸਿੰਘ ਮਹਿਦੂਦਾ ਜੀ ਦਾ। ਸੋ ਅਸੀਂ ਆਪਣੇ ਵੱਲੋਂ ਵੀ ਇੱਕ ਅਪੀਲ ਕਰਦੇ ਹਾਂ, ਸਾਰੇ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਤਰ੍ਹਾਂ ਦੇ ਜਿਹੜੇ ਹੋਣਹਾਰ ਅਫਸਰ ਆ, ਉਹਨਾਂ ਦਾ ਅਸੀਂ ਸਾਥ ਦਈਏ ਤਾਂ ਕਿ ਇਹਨਾਂ ਦਾ ਹੌਸਲਾ ਵੀ ਵਧੇ। ਸੋ ਜੋ ਵੀ ਸਾਨੂੰ ਇਸ ਤਰ੍ਹਾਂ ਦੇ ਅ, ਸਮਾਜਿਕ ਜਿਹੜੇ ਅ, ਕਾਰਜ ਕਾਰ ਕਰ ਰਿਹਾ, ਅ, ਜੋ ਵੀ ਚਾਈਨਾ ਡੋਰ ਨਾਲ ਅ, ਪਤੰਗ ਉਡਾ ਰਿਹਾ ਜਾਂ ਇਸ ਤਰ੍ਹਾਂ ਦੇ ਅਨੈਤਿਕ ਕਾਰਜ ਕਰਦਾ ਆ, ਉਹਦੇ ਖਿਲਾਫ ਅਸੀਂ ਪੰਜਾਬ ਪੁਲਿਸ ਦਾ ਸਾਥ ਦਈਏ, ਇਸ ਤਰ੍ਹਾਂ ਦੇ ਹੋਣਹਾਰ ਅਫਸਰ ਦਾ ਹੌਸਲਾ ਵਧਾਈਏ। ਸੋ ਪੁਲਿਸ ਨੂੰ ਇਤਲਾਹ ਦਈਏ। Thank you, thank you very much ਜੀ, ਸਾਰਿਆਂ ਦਾ ਧੰਨਵਾਦ।